ਪਿੰਡ ਵਾਸੀਆਂ ਨੇ ਆਪ ਆਗੂ ਤੇ ਲਾਏ ਛੱਪੜ ਚੋਂ ਨਜਾਇਜ਼ ਮਿੱਟੀ ਪੁੱਟ ਕੇ ਵੇਚਣ ਦੇ ਦੋਸ਼। ਖੇਮਕਰਨ ਦੇ ਹਲਕੇ ਦੀ ਮਿੱਟੀ ਖਡੂਰ ਸਾਹਿਬ ਦੇ ਪਿੰਡ ਵਿੱਚ ਵੇਚੀ ਜਾਂਦੀ ਹੈ ਮੁੱਲ। ਪਿੰਡ ਵਾਸੀ। ਹਲਕਾ ਖੇਮਕਰਨ ਅਧੀਨ ਆਉਂਦੇ ਪਿੰਡ ਬੇਗੇਪੁਰ ਦੇ ਲੋਕਾਂ ਨੇ ਪਿੰਡ ਦੇ ਹੀ ਇੱਕ ਆਗੂ ਉੱਪਰ ਛੱਪੜ ਵਿੱਚੋਂ ਮਿੱਟੀ ਪੁੱਟ ਕੇ ਦੂਜੇ ਹਲਕੇ ਵਿੱਚ ਮੁੱਲ ਵੇਚਣ ਦੇ ਦੋਸ਼ ਲਗਾਏ ਹਨ। ਮੀਡੀਆ ਨਾਲ ਗੱਲਬਾਤ ਕਰਦਿਆਂ ਜੈਮਲ ਸਿੰਘ ਪੁੱਤਰ ਬੀਰਾ ਸਿੰਘ, ਸ਼ਰਨਜੀਤ ਸਿੰਘ ਪੁੱਤਰ ਸੁਖਦੇਵ ਸਿੰਘ, ਗੁਰਪ੍ਰੀਤ ਸਿੰਘ ਪੁੱਤਰ ਬਲਕਾਰ ਸਿੰਘ, ਰਣਜੀਤ ਸਿੰਘ ਪੁੱਤਰ ਕਰਮ ਸਿੰਘ ਅਤੇ ਸੁਖਦੇਵ ਸਿੰਘ ਬੱਬੂ ਨੇ ਦੱਸਿਆ ਕਿ ਪਿੰਡ ਵਿੱਚ ਛੱਪੜ ਦੀ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਹੈ, ਪਰ ਪਿੰਡ ਦੇ ਹੀ ਆਗੂ ਵੱਲੋਂ ਸਫਾਈ ਤੋਂ ਹੇਠਾਂ ਡੂੰਘੀ ਮਿੱਟੀ ਪੁੱਟੀ ਜਾ ਰਹੀ ਹੈ, ਜਿਸ ਵਿੱਚ ਲੋਕਾਂ ਦੇ ਬੱਚੇ ਡਿੱਗਣ ਦਾ ਖਤਰਾ ਹੈ ਅਤੇ ਇਹ ਮਿੱਟੀ ਉਕਤ ਆਗੂ ਵੱਲੋਂ ਪੈਸੇ ਕਮਾਉਣ ਦੀ ਖਾਤਰ ਪੁੱਟੀ ਜਾ ਰਹੀ ਹੈ, ਜਿਸ ਨੂੰ ਹਲਕਾ ਖਡੂਰ ਸਾਹਿਬ ਦੇ ਪਿੰਡਾਂ ਵਿੱਚ ਮੁੱਲ ਵੇਚਿਆ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਮਿੱਟੀ ਵੇਚਣ ਵਾਲਿਆਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਧਰ ਜਦੋਂ ਇਸ ਮਾਮਲੇ ਸੰਬੰਧੀ ਪਿੰਡ ਬੇਗੇਪੁਰ ਦੇ ਆਗੂ ਸੁਖਚੈਨ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਸਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ ਤੇ ਕਿਹਾ ਕਿ ਨਾ ਤਾਂ ਕਿਸੇ ਸਰਕਾਰ ਅਤੇ ਸਰਕਾਰੀ ਅਧਿਕਾਰੀ ਵੱਲੋਂ ਪਿੰਡ ਦੇ ਛੱਪੜ ਦੀ ਖਲਾਈ ਕਰਾਈ ਜਾ ਰਹੀ ਹੈ, ਜਦਕਿ ਉਹ ਖੁਦ ਆਪਣੇ ਵੱਲੋਂ ਪਿੰਡ ਦੇ ਛੱਪੜ ਦੀ ਖਲਾਈ ਕਰਵਾ ਰਿਹਾ ਹੈ ਅਤੇ ਪਿੰਡ ਸਬਾਜਪੁਰ ਵਿਖੇ ਸਿਰਫ 20 ਟਰਾਲੀਆਂ ਮਿੱਟੀ ਹੀ ਭੇਜੀ ਹੈ। ਉਧਰ ਇਸ ਮਾਮਲੇ ਸੰਬੰਧੀ ਬਲਾਕ ਭਿੱਖੀਵਿੰਡ ਦੇ ਬੀਡੀਪੀਓ ਪ੍ਰਵੇਸ਼ ਗੋਇਲ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ। ਕੀ ਨਾਂ ਹੈ ਵੀਰ ਜੀ?
ਰਣਜੀਤ ਸਿੰਘ ਜੀ।
ਪਿੰਡ ਕਿਹੜਾ ਹੈ?
ਬੇਗੇਪੁਰ ਦੀ।
ਆ ਜਿਹੜੀ ਖਲਾਈ ਕਰਾ ਰਹੇ ਆ ਛੱਪੜ ਦੀ, ਕੌਣ ਕਰਾ ਰਿਹਾ?
ਇਹ ਸੁਖਚੈਨ ਸਿੰਘ ਚੈਨਾ ਤੇ ਨਾਲ ਉਹਦਾ ਜਿਹੜਾ ਪੀਏ ਬਿੱਲਾ।
ਇਹ ਜਾਇਜ਼ ਹੋ ਰਹੀ ਹੈ ਕਿ ਨਜਾਇਜ਼ ਹੋ ਰਹੀ?
ਬਲਵੀਰ ਸਿੰਘ। ਇਹ ਨਜਾਇਜ਼ ਹੋ ਰਹੀ ਹੈ।
ਕਿੰਨੀਆਂ ਕੁ ਹੁਣ ਤੱਕ ਟਰਾਲੀਆਂ ਪੁੱਟ ਲਈਆਂ ਹੋਣਗੀਆਂ?
ਇਹ ਹੁਣ ਤੱਕ ਜੀ ਮੇਰੇ ਹਿਸਾਬ ਨਾਲ ਤੇ 70, 60-70 ਦੇ ਲੱਗ ਬੰਨੇ ਚੱਲ ਗਈਆਂ।
ਤੇ ਪਰ ਟਰਾਲੀ ਕਿੰਨੇ ਨੂੰ ਵੇਚੀ ਜਾ ਰਹੀ ਹੈ?
ਇਹ ਪਰ ਟਰਾਲੀ ਦੇ ਹਿਸਾਬ ਨਾਲ ਮੈਂ 700 800 ਦੇ ਹਿਸਾਬ ਨਾਲ ਜਾ ਰਹੀ ਹੈ ਜੀ।
ਅੱਛਾ, ਤੇ ਉਹ ਪੈਸੇ ਫਿਰ ਕਿੱਥੇ ਜਾ ਰਹੇ ਨੇ?
ਇਹ ਪੈਸੇ ਤੁਹਾਨੂੰ ਪਤਾ ਹੀ ਹੈ ਹਰ ਜਿਸ ਤਰ੍ਹਾਂ ਪਈ ਹੁਣ ਇਹਦੇ ਪੈਸੇ ਹੁਣ ਜਿਹੜੇ ਪਟਾ ਰਹੇ ਉਹਨਾਂ ਦੇ ਪਹੁੰਚ ਹੀ ਜਾਣਗੇ।
ਅੱਛਾ, ਤੇ ਤੁਸੀਂ ਇਹਨਾਂ ਨੂੰ ਜਾ ਕੇ ਨਹੀਂ ਪੁੱਛਿਆ ਵੀ ਇਹ ਕੀ ਕਰ ਰਹੇ ਜੋ ਪਿੰਡ ਦੇ ਵਿੱਚ, ਇਹ ਨਜਾਇਜ਼ ਮਾਈਨਿੰਗ ਕਿਉਂ ਕਰ ਰਹੇ ਜੋ?
ਜੀ, ਪੁੱਛਣ ਦਾ ਤਾਂ ਫਾਇਦਾ ਤਾਂ ਹੋਵੇ ਜੇ ਇਹ ਗਾੜੀਓਂ ਕਿਸੇ ਨੂੰ ਸਿੱਧੇ ਮੂੰਹ ਕੂਣ।
ਅੱਛਾ, ਕੀ ਮੰਗ ਕਰਦੇ ਜੋ?
ਇਹ ਮੰਗ ਕਰਨੇ ਵੀ ਇਹਨਾਂ ਤੇ ਜੋ ਵੀ ਕਾਰਵਾਈ ਬਣਦੀ ਆ ਕੀਤੀ ਜਾਵੇ।
ਤੇ ਥਾਂ ਕੱਢੇ।
ਆਪਣੀ ਹਲਕੇ ਦੀ ਮਿੱਟੀ ਦੂਜੇ ਹਲਕੇ ਚਲੀ ਜਾਂਦੀ।
ਕੋਈ ਦੂਜੇ ਹਲਕੇ 'ਚ ਜਾਂਦੀ ਆ।
ਠੀਕ, ਇੱਕ ਮਿੰਟ ਭਾਜੀ, ਕੀ ਨਾਂ ਹੈ ਤੁਹਾਡਾ?
ਸੁਖਦੇਵ ਸਿੰਘ ਜੀ।
ਕਿਹੜਾ ਪਿੰਡ ਆ?
ਬੇਗੇਪੁਰ।
ਇਹ ਜਿਹੜੀ ਛੱਪੜ ਦੀ ਖਲਾਈ ਹੋ ਰਹੀ ਆ, ਕੌਣ ਕਰਾ ਰਿਹਾ ਹੈ?
ਇਹ ਸੁਖਚੈਨ ਸਿੰਘ ਕਰਾ ਰਿਹਾ ਜੀ।
ਤੇ ਜਿਹੜੀ ਮਿੱਟੀ ਆ ਉਹ ਕਿੱਥੇ ਜਾ ਰਹੀ ਹੈ?
ਮਿੱਟੀ ਜਾ ਰਹੀ ਸਬਾਜਪੁਰ, ਮੁੱਲ ਜਾ ਰਹੀ 800 ਰੁਪਏ ਟਰਾਲੀ।
ਤੇ ਇਹ ਹਲਕਾ ਤੁਹਾਡਾ ਜਿਹੜਾ ਪਿੰਡ ਆ ਉਹ ਹਲਕਾ ਖੇਮਕਰਨ ਚ ਪੈਂਦਾ ਹੈ?
ਖੇਮਕਰਨ ਦੇ ਵਿੱਚ ਹਲਕਾ ਪੈਂਦਾ ਜੀ।
ਤੇ ਜਿਹੜਾ ਸਬਾਜਪੁਰ ਹੈ ਉਹ ਕਿਹੜੇ ਹਲਕੇ ਚ ਪੈਂਦਾ ਹੈ?
ਸਬਾਜਪੁਰ ਪੈਂਦਾ ਖਡੂਰ ਸਾਹਿਬ ਦੇ ਹਲਕੇ 'ਚ।
ਤੇ ਫਿਰ ਇਸ ਤਰ੍ਹਾਂ ਕਿੱਦਾਂ ਹੋ ਸਕਦਾ, ਇੱਕ ਹਲਕੇ ਦੀ ਮਿੱਟੀ ਦੂਸਰੇ ਹਲਕੇ 'ਚ ਕਿਸ ਤਰ੍ਹਾਂ ਜਾ ਸਕਦੀ?
ਨਜਾਇਜ਼ ਚੱਲਦੀ ਆ ਜੀ।
ਜਿਹੜਾ ਪੈਸਾ ਟਕਾ ਉਹ ਆਪਦੇ ਬੁੱਝ ਪੈਣ ਡਿਆ ਵਾ, ਇਹਨਾਂ ਨੂੰ ਖਲਾਈ ਵਾਸਤੇ ਸਾਰਾ ਪੈਸਾ ਮਿਲਿਆ ਵਾ।
ਤੇ ਜਿਹੜੇ ਥਾਂ ਕੱਢਣ ਵਾਲੇ ਉਹ
ਤੇ ਜਿਹੜੇ ਥਾਂ ਕੱਢਣ ਵਾਲੇ ਉਹ ਕੱਢਣ ਨਹੀਂ ਡਏ।
ਅੱਛਾ।
ਤੇ ਜਿਹੜੇ ਥਾਂ ਭੈਣ ਭਰਾਵਾਂ ਨੂੰ ਦਿੱਤੇ ਗਏ ਕੱਟ ਕੇ, ਉਹ ਪਟਾਈ ਹੋ ਰਹੀ ਆ।
ਤੇ ਇੱਥੇ ਵਿਕਾਸ ਕਿੰਨੇ ਕੁ ਹੋ ਰਹੇ ਆ? ਵਿਕਾਸ
ਵਿਕਾਸ ਕੋਈ ਨਹੀਂ ਹੋ ਰਿਹਾ। ਇਹ ਤੇ ਇਹੋ ਛੱਪੜ ਦਾ ਕੰਮ ਕਰਨ ਡਏ ਤੇ ਇਹ ਵੀ ਇਹ ਮੁੱਲ ਮਿੱਟੀ ਵੇਚਣ ਡਏ ਨੇ।
ਅੱਛਾ, ਕੀ ਮੰਗ ਕਰਦੇ ਜੋ?
ਅਸੀਂ ਮੰਗ ਕਰਦੇ ਵੀ ਜੋ ਵੀ ਇੱਥੇ ਕਾਰਵਾਈ ਹੋਵੇ, ਹੋਣੀ ਚਾਹੀਦੀ ਆ।
ਤੇ ਜਿਹੜੀ ਇਹ ਮਿੱਟੀ ਪੱਟੀ ਜਾ ਰਹੀ ਹੈ, ਰੋਕ ਲੱਗੇ।
ਰੋਕ ਲੱਗੇ।
ਹਾਂ ਵੀਰੇ, ਤੇਰਾ?
ਚਾਵਲ ਸਿੰਘ।
ਪਿੰਡ ਕਿਹੜਾ ਹੈ?
ਬੇਗੇਪੁਰ।
ਜਿਹੜੀ ਆ ਛੱਪੜ ਦੀ ਖਲਾਈ ਕੀਤੀ ਜਾ ਰਹੀ ਆ, ਇਹ ਕੌਣ ਕਰਾ ਰਿਹਾ?
ਇਹ ਚੈਨ ਸਿੰਘ ਚਾਈਨਾ ਤੇ ਬਿੱਲਾ।
ਅੱਛਾ, ਚੈਨ ਸਿੰਘ ਚਾਈਨਾ ਤੇ ਬਿੱਲਾ। ਤੇ ਇਹ ਮਿੱਟੀ ਕਿੱਥੇ ਖੜ ਰਹੇ ਆ?
ਮਿੱਟੀ ਵੇਚਣ ਦਾ ਆ ਮੰਡੀ 'ਚ।
ਕਿੰਨੇ ਪਰ ਟਰਾਲੀ ਕਿੰਨੇ ਨੂੰ ਜਾ ਰਹੀ ਹੈ?
800-700 ਨੂੰ ਜਾਂਦੇ ਹੀ ਆ।
ਅੱਛਾ।
ਤੇ ਇਹਨਾਂ ਵੀ ਜਿਹੜੇ ਥਾਂ ਪੁੱਟਣ ਵਾਲੇ ਪੁੱਟੇ ਨਹੀਂ ਆ, ਤੇ ਉਹ ਸਾਡੇ ਥਾਂ ਪੁੱਟਤੇ ਆ, ਤੇ ਇਹਨਾਂ ਦੇ ਜਿਹੜੇ ਰਿਸ਼ਤੇਦਾਰਾਂ ਦੇ ਪਰਾਲੀ ਵਾਲੇ ਉਹ ਪੁੱਟੇ ਨਹੀਂ।
ਅੱਛਾ।
ਉਹ ਨਹੀਂ ਪਟਾਉਣੇ ਚਾਹੀਦੇ, ਉਹ ਪੁੱਟਣੇ ਚਾਹੀਦੇ।
ਕਦੀ ਇਹਨਾਂ ਨੂੰ ਜਾ ਕੇ ਪੁੱਛਿਆ ਨਹੀਂ ਵੀ ਤੁਸੀਂ ਇਹ ਕੀ ਕਰ ਰਹੇ ਜੋ, ਕਿਉਂ ਵੇਚ ਰਹੇ ਜੋ?
ਤੇ ਉਹਨਾਂ ਨੂੰ ਪੁੱਛਿਆ ਇੱਕ ਦੋ ਵਾਰ, ਉਹ ਮੰਨੇ ਨਹੀਂ। ਉਹ ਪਰਾਲੀ ਵਾਲੇ ਥਾਂ ਨਹੀਂ ਪੁੱਟੇ ਨਾ, ਇਹ ਮਹੀਨੇ ਬਾਅਦ ਬਾਅਦ ਚ ਪਟਾ ਲਾਂਗੇ।
ਕੀ ਮੰਗ ਕਰਦੇ ਜੋ?
ਅਸੀਂ ਆਂਦੇ ਉਹ ਥਾਂ ਪੁੱਟਣੇ ਚਾਹੀਦੇ।
ਜੋ ਵੀ ਕਾਰਵਾਈ ਹੋਣੀ ਚਾਹੀਦੀ।
ਬਾਅਦ ਚ ਕਿਹੜੀ ਸਰਕਾਰ ਵਾਰ-ਵਾਰ ਆਉਣੀ, ਫੇਰ ਵੇਖੀ ਜਾਊ ਜਦੋਂ ਆਊਗੀ, ਉਹ ਥਾਂ ਪੁੱਟਣੇ ਚਾਹੀਦੇ।
ਇਹ ਜਿਹੜਾ 800 ਰੁਪਏ ਪਰ ਟਰਾਲੀ ਜਾ ਰਹੀ ਆ, ਮਤਲਬ ਕਿ ਮਿੱਟੀ ਜਾ ਰਹੀ ਆ, ਕੋਈ ਲੱਗਦਾ ਵੀ ਇਹ ਪਿੰਡ ਦੇ ਵਿਕਾਸ ਦੇ ਪੈਸੇ ਖਰਚ ਹੋਣਗੇ?
ਨਹੀਂ, ਇਹਨਾਂ ਬੋਝੇ ਭੱਜ ਪਾਣੇ।
ਇਹ ਜੇਬਾਂ 'ਚ ਪੈਣਗੇ?
ਹਾਂ, ਜਦੋਂ ਅਸੀਂ ਧੋਨਾ ਆਇਆ ਸੀ ਉਹਦੇ ਨਾਲ ਇੱਥੇ ਮਰਗ ਦਾ ਕਮਾਉਣ, ਉਦੋਂ ਉਹਨੇ ਆਖਿਆ 9 ਲੱਖ ਰੁਪਈਆ ਪਿੰਡ ਵਾਸਤੇ, ਛੱਪੜ ਵਾਸਤੇ ਆਇਆ, ਤੇ ਉਹਦੇ ਲੱਖ ਰੁਪਈਆ ਹੀ ਲੱਗਾ, ਬਾਕੀ ਪੈਸੇ ਕਿੱਧਰ ਗਏ?
ਹੈਲੋ, ਸੁਖਚੈਨ ਸਿੰਘ ਜੀ ਗੱਲ ਕਰ ਰਹੇ?
ਹਾਂਜੀ ਸਾਹਿਬ।
ਵੀਰ ਜੀ, ਮੈਂ ਪੱਤਰਕਾਰ ਗੱਲ ਕਰ, ਮੈਂ ਕਿਹਾ ਇੱਕ ਨਾ ਤੁਹਾਡੇ ਪਿੰਡ ਦੇ ਵਿੱਚ ਛੱਪੜ ਦੀ ਖਲਾਈ ਹੋ ਰਹੀ ਆ, ਤੁਹਾਡੇ ਪਿੰਡ ਦੇ ਲੋਕਾਂ ਨੇ ਸੱਦਿਆ ਸੀਗਾ ਤੇ ਉਹ ਇਲਜ਼ਾਮ ਲਗਾ ਰਹੇ ਨੇ ਵੀ ਤੁਸੀਂ ਜਿਹੜਾ ਆ ਉਹ ਨਜਾਇਜ਼ ਮਾਈਨਿੰਗ ਕਰਾ ਰਹੇ ਜੋ, ਤੇ ਦੂਜਾ ਜਿਹੜਾ ਆ ਉਹ ਸਬਾਜਪੁਰ ਦੇ ਵਿੱਚ ਜਿਹੜੀ ਆ ਮਿੱਟੀ ਲਿਜਾਈ ਜਾ ਰਹੀ ਆ, ਹਲਕਾ ਖੇਮਕਰਨ ਚੋਂ ਹਲਕਾ ਖਡੂਰ ਸਾਹਿਬ ਦੇ ਵਿੱਚ ਮਿੱਟੀ ਲਿਜਾਈ ਜਾ ਰਹੀ ਪਿੰਡ ਦੇ ਵਿੱਚ।
ਇਹਦੀ ਇੱਕ ਬੇਨਤੀ ਸੁਣੋ ਮੇਰੀ।
ਜੀ।
ਇਹ ਜਾਂ ਤਾਂ ਤੁਸੀਂ ਕਿਸੇ ਟਾਈਮ ਕੱਢ ਕੇ ਸਵੇਰੇ ਆਓਗੇ ਇੱਥੇ?
ਕੋਈ ਨਹੀਂ ਵੀਰ ਜੀ, ਆਪਾਂ ਆ ਜਾਂਗੇ, ਕੋਈ ਏਡਾ ਕੋਈ ਦਿੱਕਤ ਨਹੀਂ ਆ, ਪਰ ਫਿਲਹਾਲ ਮੈਂ ਜਿਹੜਾ ਉੱਥੋਂ ਹੀ ਤੁਰਿਆ ਆਇਆ ਮੈਂ ਥੋੜ੍ਹਾ ਚਿਰ ਹੀ ਪਹਿਲਾਂ। ਉਹ ਕਹਿ ਰਹੇ ਆ, ਸੁਣੋ, ਸੁਣੋ ਸੁਖਚੈਨ ਵੀਰ ਜੀ, ਦੇਖੋ ਮੇਰੀ ਗੱਲ ਸੁਣੋ, ਸਾਡੇ ਲਈ ਨਾ ਤੁਸੀਂ ਦੋਨੇ ਧਿਰਾਂ ਬਰਾਬਰ ਜੋ, ਹਨਾ। ਉਹ ਇਲਜ਼ਾਮ ਲਾ ਰਹੇ ਆ ਵੀ ਇਹ ਆਪ ਆਗੂ ਆ ਤੇ 800 ਰੁਪਈਆ ਪਰ ਟਰਾਲੀ ਜਿਹੜਾ ਆ ਉਹ ਮਿੱਟੀ ਵੇਚੀ ਜਾਂਦੇ ਆ, ਵੀ ਜਿਹੜੀ ਇਹਨੂੰ ਪਟਾਉਣੀ ਚਾਹੀਦੀ ਉਹ ਪਟਾਉਣ ਨਹੀਂ ਡਿਆ ਵੀ।
ਇਹ ਸਭ ਝੂਠੀਆਂ ਗੱਲਾਂ।
ਹਾਂਜੀ।
ਤੁਸੀਂ ਇੱਕ ਬੰਦੇ ਦੇ ਕਹਿਣ ਉੱਤੇ ਆਪਾਂ ਕਿਸੇ ਦੇ ਉੱਤੇ ਬਲੇਮ ਨਹੀਂ ਲਾ ਸਕਦੇ।
ਜੀ, ਜੀ।
ਠੀਕ ਹੈ ਜੀ, ਪਹਿਲੀ ਗੱਲ ਤੇ ਇਹ ਆ ਵੱਡੇ ਵੀਰ।
ਹਾਂਜੀ।
ਦੂਜੀ ਗੱਲ ਇਹ ਆ।
ਹਾਂਜੀ।
ਇਹ ਜਿਹੜਾ ਕੰਮ ਆ ਨਾ, ਕੋਈ ਇਹਦਾ ਨਰੇਗਾ ਦਾ ਕੋਈ ਪੈਸਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਜੀ। ਜੀ।
ਇਹ ਸਭ ਉਧਾਰ ਮੈਂ ਕਰਾਉਣ ਡਿਆ। ਤੁਸੀਂ ਜਾ ਕੇ ਦਿਆਲਪੁਰ ਸੂਰਵਿੰਡ ਜਿਹੜਾ ਪੰਪ ਆ ਨਾ ਇੰਡੀਅਨ ਦਾ, ਉਹਦੇ ਉੱਤੇ ਜਾ ਕੇ ਵੇਖੋ ਕਿੰਨਾ ਦਾ ਤੇਲ ਜਲ ਗਿਆ।
ਜੀ।
ਇਹ ਮੇਰੀ ਪਹਿਲਾਂ ਬੇਨਤੀ ਸੁਣੀ ਜਾਇਓ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਜਿਹੜੀ ਪੋਕਲੈਨ ਲਾਈ ਹੈ, ਸਾਨੂੰ ਪੋਕਲੈਨ ਦੀ ਲੋੜ ਕਿਉਂ ਪਈ ਇੱਥੇ ਪਿੰਡ ਦੇ ਵਿੱਚ?
ਜੀ।
ਪੋਕਲੈਨ ਦੀ ਲੋੜ ਸਾਨੂੰ ਤਾਂ ਪੈ ਗਈ ਵੀ ਸਾਡਾ ਜਿਹੜਾ ਛੱਪੜ ਅੱਜ ਤੋਂ 45 ਸਾਲ ਪਹਿਲਾਂ ਕਿਸੇ ਨੇ ਕੋਈ ਖਲਾਈ ਕੀਤੀ ਨਹੀਂ।
ਜੀ।
ਜਿਹੜੇ ਐਸਸੀ ਭਾਈਚਾਰੇ ਦੇ ਲਾਗੇ ਛੱਪੜ ਸੀ ਨਾ, ਉਹਨਾਂ ਦੀ ਹਾਲਤ ਗਰਮੀਆਂ ਵਿੱਚ ਵੇਖਣ ਵਾਲੀ ਵੀ ਉੱਥੇ ਬਣ ਕੀ ਡਿਆ।
ਜੀ ਜੀ, ਜੀ।
ਸੱਚ ਜਾਣਿਓ, ਤੁਸੀਂ ਮੌਕੇ ਤੇ ਆ ਕੇ ਵੇਖਿਓ ਕਿ ਇੱਥੋਂ 500 ਤੋਂ 600 ਟਰਾਲੀ ਜਿਹੜੀ ਮੈਂ ਗਾਰ ਦੀ ਕਢਵਾ ਕੇ 280 ਰੁਪਈਏ ਟਰਾਲੀ ਦਾ ਦੇ ਕੇ ਕਰਾਇਆ, ਸਾਡਾ ਇੱਕ ਪੁਰਾਣਾ ਛੱਪੜ ਉਹਦੇ ਵਿੱਚ ਸੁੱਟੀ ਆ।
ਜੀ ਜੀ।
ਠੀਕ ਹੈ ਜੀ।
ਜੀ।
ਤੇ ਇਸ ਤੋਂ ਇਲਾਵਾ ਜਿਹੜਾ ਰੋਜ਼ ਦਾ ਖਰਚਾ ਤੁਹਾਨੂੰ ਮੈਂ ਦੱਸਤੀ ਆ।
ਜੀ ਜੀ।
ਪੈਸਾ ਸਾਡੇ ਕੋਲ ਕੋਈ ਨਹੀਂ ਗਾ।
ਜੀ ਜੀ।
ਇਹਦੇ ਵਿੱਚ ਇਹ ਆ ਵੀ ਇਹ ਜੇਕਰ ਰਿਕੁਐਸਟ ਕਰਕੇ ਉਹਨਾਂ ਵੀ ਕੋਈ ਅਸੀਂ ਆਖਿਆ ਯਾਰ ਤੁਸੀਂ ਸਾਡੇ ਕੋਲ ਇੰਨਾ ਖਰਚਾ ਨਹੀਂ ਤਾਂ ਸਾਡੇ ਨਾਲ ਸਕੂਲ 'ਚ ਮਿੱਟੀ ਪੈਣ ਵਾਲੀ ਆ, ਸਾਡੇ ਰਾਹਾਂ 'ਤੇ ਮਿੱਟੀ ਪੈਣ ਵਾਲੀ ਆ।
ਜੀ।
ਤੇ ਇੰਪਰੂਵਮੈਂਟ ਉਹਨਾਂ ਨਾਲ ਕਰਕੇ ਹੈਂ।
ਮੈਂ ਨਾ ਸੁਖਚੈਨ ਵੀਰ ਜੀ ਤੁਹਾਡੀ ਗੱਲ ਨਾਲ ਸਹਿਮਤ ਹਾਂ, ਕਿਉਂਕਿ ਚਲੋ ਜਦੋਂ ਵੀ ਕੋਈ ਬੰਦਾ ਕੋਈ ਕੰਮ ਕਰਾਉਂਦਾ ਉਹਨੂੰ ਖਰਚਾ ਜ਼ਰੂਰ ਪੈਂਦਾ ਹੈ, ਹਨਾ। ਹੁਣ ਮੰਨ ਲਓ ਵੀ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਡੀਜ਼ਲ ਦਾ ਖਰਚਾ ਪੈਂਦਾ, ਸਾਨੂੰ ਪਰ ਟਰਾਲੀ ਦਾ ਖਰਚਾ ਪੈਂਦਾ, ਸਾਨੂੰ ਪੌਗਲੈਨ ਦਾ ਖਰਚਾ ਪੈਂਦਾ, ਸਾਨੂੰ JCB ਦਾ ਖਰਚਾ ਪੈਂਦਾ, ਹਨਾ, ਇਹੀ ਗੱਲ ਕਹਿ ਰਹੇ ਹੋ ਨਾ ਤੁਸੀਂ?
ਹੂੰ ਹੂੰ।
ਹਾਂ, ਉਹ ਖਰਚਾ ਚਲੋ ਤੁਹਾਨੂੰ ਪੈਂਦਾ ਏ, ਜੋ ਤੁਸੀਂ ਗਾਰ ਵੀ ਕਢਵਾਤੀ ਆ, ਹੁਣ ਮਿੱਟੀ ਨਿਕਲ ਰਹੀ ਆ, ਕਮ ਸੇ ਕਮ ਉਹਦੇ ਵਿੱਚ ਪ੍ਰੋਫਿਟ ਤਾਂ ਹੁੰਦਾ ਹੀ ਹੋਊਗਾ ਨਾ, ਜਿਹੜੇ ਪਿੰਡ ਦੇ ਲੋਕ ਆ, ਜਿਹੜਾ ਐਸਸੀ ਭਾਈਚਾਰਾ ਤੁਹਾਡੇ ਤੇ ਬਲੇਮ ਲਗਾ ਰਿਹਾ।
ਵੀਰ ਜੀ ਪਤਾ ਕੀ ਗੱਲ ਆ, ਇੱਕ ਜਾਂ ਦੋ ਬੰਦਾ ਬਲੇਮ ਲਾਊ ਉਹਦਾ ਕੋਈ ਮਤਲਬ ਥੋੜ੍ਹੀ ਕਿਤੇ। ਇਹ ਤੁਸੀਂ ਆਪਾਂ ਤੁਸੀਂ ਇੱਥੇ ਆਏ ਹੋ।
ਦੇਖੋ ਵੀਰ ਜੀ, ਇੱਕ ਦੋ ਬੰਦੇ ਨਹੀਂ ਆ, ਸੁਣੋ ਸੁਣੋ ਭਾਜੀ ਮੇਰੀ ਗੱਲ ਸੁਣੋ, ਘੱਟ ਤੋਂ ਘੱਟ 15 ਤੋਂ 20 ਬੰਦੇ ਸੀਗੇ, ਉਹ ਇਹ ਕਹਿ ਰਹੇ ਸੀਗੇ ਵੀ ਘੱਟ ਤੋਂ ਘੱਟ 70 ਤੋਂ 80 ਟਰਾਲੀਆਂ ਮਿੱਟੀ ਆ ਜਿਹੜੀ ਆ ਉਹ ਜਾ ਚੁੱਕੀ ਆ। ਹੁਣ ਤੁਸੀਂ 70 80 ਲਾਓ, 70 ਹੀ ਲਾ ਲਓ, ਠੀਕ ਹੈ, ਪਰ 70 ਨਾ ਲਾਓ, ਤੁਸੀਂ 50 ਹੀ ਲਾ ਲਓ, ਤੇ 50 ਨੂੰ 800 ਦੇ ਨਾਲ ਕਰ ਲਓ ਮਲਟੀਪਲਾਈ, ਤੇ ਉਹ ਦੇਖੋ ਕਿੰਨੇ ਬਣਦੇ ਆ। ਮੈਂ ਉਹ ਨਹੀਂ ਗੱਲ ਕਹਿ ਰਿਹਾ, ਗੱਲ ਇਹ ਆ ਵੀ ਜੇ ਤੁਹਾਡੇ ਪਿੰਡ ਦੇ ਲੋਕ ਹੀ ਤੁਹਾਡੇ ਤੇ ਬਲੇਮ ਲਗਾ ਰਹੇ ਆ, ਮੈਂ ਉਹ ਨਹੀਂ ਗੱਲ ਕਰ ਰਿਹਾ। ਮੈਂ ਤਾਂ ਹੀ ਤੁਹਾਡਾ ਪੱਖ ਪਾਉਣ ਲਈ ਤੁਹਾਨੂੰ ਕਾਲ ਕੀਤੀ ਆ ਵੀ ਭਾਜੀ ਅਸਲ 'ਚ ਮੈਟਰ ਹੈ ਕੀ ਆ, ਤੁਸੀਂ ਖਲਾਈ ਖੁਦ ਕਰਵਾ ਰਹੇ ਜੋ ਜਾਂ ਕੋਈ ਸਰਕਾਰ ਕਰਵਾ ਰਹੀ ਆ ਜਾਂ ਕੋਈ ਮੰਨ ਲਓ ਅਧਿਕਾਰੀ ਕਰਾ ਰਿਹਾ? ਮੈਂ ਤੁਹਾਡੇ ਨਾਲ ਇਸ ਬਿਹਾਫ ਤੇ ਗੱਲ ਕਰ ਰਿਹਾ।
ਅਜੇ ਕੋਈ ਅਧਿਕਾਰੀ ਨਹੀਂ, ਕੁਛ ਨਹੀਂ, ਹਜੇ ਤੇ ਆਪਦੇ ਕੋਲ ਹੀ ਖੁਦ ਕਰਾਉਂਦੇ ਆ।
ਓਕੇ, ਤੇ ਅੰਦਾਜ਼ਾ ਕਿੰਨੀਆਂ ਟਰਾਲੀਆਂ ਪੁੱਟੀਆਂ ਗਈਆਂ ਮਿੱਟੀ? ਮਿੱਟੀ ਕਿੰਨੀ ਤੁਹਾਡੇ ਹਿਸਾਬ ਦੇ ਨਾਲ? ਉਹ ਤਾਂ ਕਹਿ ਰਹੇ 70 ਆ, ਤੇ ਤੁਹਾਡੇ ਹਿਸਾਬ ਦੇ ਨਾਲ ਕਿੰਨੀ ਟਰਾਲੀਆਂ ਮਿੱਟੀ ਜਿਹੜੀ ਆ ਉਹ ਪੁੱਟੀ ਜਾ ਚੁੱਕੀ ਆ?
ਨਹੀਂ ਨਹੀਂ, ਕੋਈ 70 ਨਹੀਂ, ਸਭ ਮਿੱਟੀ ਇੱਥੇ ਸਕੂਲ 'ਚ ਪੈਂਦੀ ਹੀ ਆ। ਜੇ ਉਹਨਾਂ ਖੜੀ ਹੋ ਕੇ ਰਿਕੁਐਸਟ ਕਰਕੇ ਕੋਈ 10 ਜਾਂ 20 ਟਰਾਲੀਆਂ ਖੜੀ।
ਨਹੀਂ, ਮੈਂ ਦੱਸਦਾ, ਸੁਬਾਜਪੁਰ ਮੰਡੀ ਦੇ ਵਿੱਚ ਗਈ ਆ ਮਿੱਟੀ, ਵੀਡੀਓ ਵੀ ਉਹਨਾਂ ਨੇ ਜਿਹੜੇ ਲੋਕ ਖੜੇ ਸੀਗੇ ਉਹਨਾਂ ਵੀਡੀਓ ਵੀ ਬਣਾ ਕੇ ਲਿਆਂਦੀਆਂ ਆ, ਮੈਂ ਖੁਦ ਵੀ ਮੌਕਾ ਦੇਖ ਕੇ ਆਇਆ ਜਿੱਥੇ ਜਾ ਰਹੀ ਆ।
ਭਾਜੀ ਇੱਕ ਥਾਂ ਤੋਂ ਥੋੜਾ ਕਿਤੇ ਮਿੱਟੀ ਆਉਂਦੀ ਹੋਊ ਉਹਨਾਂ ਦੀ, ਵੱਧ ਤੋਂ ਵੱਧ ਜ਼ਿਆਦਾ ਨਹੀਂ ਤਾਂ 20 ਟਰਾਲੀਆਂ ਉਹਨਾਂ ਖੜੀਆਂ ਹੋਣਗੀਆਂ।
ਜੀ, ਅੱਛਾ।
ਹਾਂ, ਤੇ ਬਾਕੀ ਦਾ ਸਕੂਲ 'ਚ ਮਿੱਟੀ ਪਾਉਂਦੇ ਨੇ।
ਹੁਣ ਇੱਥੇ ਹੀ ਆ ਜਾਓ ਤੁਸੀਂ, ਮੰਨ ਲਓ ਕਿਸੇ ਦੀ ਅਕਸਰ ਕੋਈ ਪਰਮਿਸ਼ਨ ਤਾਂ ਹੋਊਗੀ ਨਾ, ਖਡੂਰ ਸਾਹਿਬ ਦੇ ਹਲਕੇ ਦਾ ਪਿੰਡ ਆ ਉਹ ਸੁਬਾਜਪੁਰ ਹਨਾ, ਜਿੱਥੇ ਜਾ ਰਹੀ ਆ।
ਹੂੰ ਹੂੰ।
ਉਹ ਫਿਰ ਮੁੱਲ ਜਾ ਰਹੀ ਆ ਜਾਂ ਕਿਸੇ ਦੇ ਕਹਿਣ ਤੇ ਭਜਵਾਈ ਜਾ ਰਹੀ?
ਨਹੀਂ ਨਹੀਂ, ਕਿਸੇ ਦੇ ਕਹਿਣ ਤੇ ਨਹੀਂ ਜਾ ਰਹੀ, ਨਾ ਹੀ ਮੁੱਲ ਜਾ ਰਹੀ ਹੈ ਜੀ।
ਅੱਛਾ ਜੀ, ਉੱਦਾਂ ਭਾਈਚਾਰਕ ਸਾਂਝ ਤੌਰ ਤੇ ਜਾ ਰਹੀ ਹੈ।
ਉਹਨਾਂ ਤੋਂ ਸਿਰਫ ਅਸੀਂ ਇਹ ਆ ਕਿ ਉਹਨਾਂ ਨੂੰ ਅਸੀਂ ਜੇ 10 20 20 ਟਰਾਲੀਆਂ ਦਿੱਤੀਆਂ ਉਹਨਾਂ ਤੋਂ ਅਸੀਂ ਉਹਦੇ ਵਿੱਚ ਅਸੀਂ ਪਿੰਡ ਦਾ ਉਹਨਾਂ ਤੋਂ ਕੰਮ ਕਰਾਉਣਾ, ਕੋਈ ਅਸੀਂ ਮਿੱਟੀ ਸੁਟਾਉਣੀ ਉਹਨਾਂ ਦੇ ਪਾਸਿਓਂ, ਜਾਂ ਅਦਰ ਜਿਹੜੇ ਕੰਮ ਹੋਣ ਵਾਲੇ ਉਹ ਕਰਵਾਉਣੇ ਉਹਨਾਂ ਤੋਂ ਅਸੀਂ।
ਜੀ। ਜੇ ਮੰਨ ਲਓ ਪਿੰਡ ਦੀ ਮਿੱਟੀ ਤੁਸੀਂ ਬਾਅਦ ਚੋਂ ਵੀ ਸਟਾਉਣੀ ਹੈ, ਪਿੰਡ ਦੀ ਮਿੱਟੀ ਜੇ ਪਿੰਡ 'ਚ ਹੀ ਪੈ ਜੇ ਤੇ ਆਪੇ ਤੁਹਾਡੀ ਸ਼ੋਭਾ ਕਰਨ ਸਾਰੇ ਲੋਕ ਹਨਾ। ਜਿਹੜੇ ਅੱਜ ਇਲਜ਼ਾਮ ਲਗਾ ਰਹੇ ਆ, ਉਹ ਕਹਿੰਦੇ ਵੀ ਅਸੀਂ ਜੇ ਪੁੱਛਿਆ ਨਾ ਤੇ ਸਾਨੂੰ ਕਹਿੰਦੇ ਵੀ ਤੁਹਾਡੇ ਤੋਂ ਜੋ ਹੁੰਦਾ ਕਰ ਲਓ, ਮੇਰੀ ਕੰਮ ਦੇ ਵਿੱਚ ਦਖਲ ਨਾ ਦਿਓ। ਉੱਥੇ ਕੁਝ ਆਗੂ ਇਹੋ ਜਿਹੇ ਮਤਲਬ ਕਿ ਜਿਹੜੇ ਲੋਕ ਖਲੋਤੇ ਸੀ ਨਾ, ਉਹ ਗੱਲਾਂ ਇਹੋ ਜਿਹੀਆਂ ਵੀ ਕਰ ਰਹੇ ਸੀਗੇ।
ਵੀਰ ਜੀ, ਇਹ ਜੇ ਬੰਦਾ ਕੋਈ ਕਹਿ ਸਕਦਾ ਨਾ ਮੈਨੂੰ ਮੇਰੇ ਨਾਲ ਜਾਂ ਕਿਸੇ ਨੇ ਗੱਲ ਕੀਤੀ ਹੋਵੇ, ਕਿਸੇ ਵੀ ਜਿਹਨਾਂ ਤੁਹਾਡੇ ਨਾਲ ਗੱਲ ਕੀਤੀ ਆ ਕਿ ਅਸੀਂ ਫਲਾਣੇ ਟਾਈਮ ਸੁਖਚੈਨ ਸਿੰਘ ਕੋਲ ਗਏ ਹਾਂ, ਉਹਦੇ ਨਾਲ ਅਸੀਂ ਗੱਲ ਕੀਤੀ ਵੀ ਯਾਰ ਅਸੀਂ ਇਹ ਮਿੱਟੀ ਪਾਉਣੀ ਆ ਜਾਂ ਤੂੰ ਕਰਦਾ, ਮੇਰੇ ਨਾਲ ਤਾਂ ਇਹਨਾਂ ਕਿਸੇ ਨੇ ਗੱਲ ਹੀ ਨਹੀਂ ਕੀਤੀ ਇਹਨਾਂ ਬੰਦਿਆਂ ਨੇ। ਜਿਹਨਾਂ ਬੰਦਿਆਂ ਦਾ ਕੰਮ ਹੁਣ ਮੰਨ ਲਓ ਜਿਹਦੇ ਘਰਾਂ ਦੇ ਵਿੱਚ ਲਾਗੇ ਕੰਮ ਹੁੰਦਾ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਤੇ ਜਿਹੜਾ ਪਾਸਿਓਂ ਬੰਦਾ ਕਹੀ ਜਾਊ ਉਹਦਾ ਕੋਈ ਮਤਲਬ ਨਹੀਂ ਗਾ।
ਜੀ।
ਬੀਡੀਪੀਓ ਭਿੱਖੀਵਿੰਡ ਗੱਲ ਕਰ ਰਹੇ ਸ਼੍ਰੀਮਾਨ ਜੀ ਪ੍ਰਵੇਸ਼ ਗੋਇਲ ਜੀ?
ਹਾਂਜੀ।
ਰਿੰਪਲ ਗੱਲ ਕਰ ਰਿਹਾ ਜੀ, ਪੱਤਰਕਾਰ ਭਿੱਖੀਵਿੰਡ ਤੋਂ।
ਹਾਂਜੀ ਹਾਂਜੀ, ਬੋਲੋ ਜੀ।
ਇੱਕ ਨਾ ਪਿੰਡ ਬੇਗੇਪੁਰ ਦੇ ਵਿੱਚ ਛੱਪੜ ਦੇ ਵਿੱਚੋਂ ਮਿੱਟੀ ਕੱਢ ਕੇ, ਹਲਕਾ ਖੇਮਕਰਨ ਦਾ ਪਿੰਡ ਆ ਤੇ ਖਡੂਰ ਸਾਹਿਬ ਦੇ ਪਿੰਡ ਸ਼ਹਿਬਾਜ਼ਪੁਰ ਦੇ ਵਿੱਚ ਉਹ ਮਿੱਟੀ ਵੇਚੀ ਜਾ ਰਹੀ ਆ। ਪਿੰਡ ਦੇ ਲੋਕ ਕਹਿੰਦੇ ਨੇ ਵੀ ਪਿੰਡ ਦਾ ਹੀ ਇੱਕ ਆਗੂ ਮਿੱਟੀ ਵੇਚ ਰਿਹਾ ਹੈ।
ਬੇਗੇਪੁਰ ਦਾ?
ਹਾਂਜੀ।
ਬੇਗੇਪੁਰ ਦੀ ਗੱਲ ਕਰਦੇ ਹੋ?
ਹਾਂਜੀ, ਬੇਗੇਪੁਰ ਦੀ।
ਬੇਗੇਪੁਰ ਦੀ? ਕੋਈ ਗੱਲ ਨਹੀਂ ਜੀ, ਮੈਂ ਹੁਣੀ ਕਰਦਾ ਕਲੀਅਰ। ਤੁਸੀਂ ਮੈਨੂੰ ਦੱਸ ਰਹੇ ਹੋਗੇ ਹੁਣ ਮੈਂ ਫੈਕਟ ਵੈਰੀਫਾਈ ਕਰ ਲੈਣਾ ਗਾ।
ਜੀ। ਜੀ।
ਅਦਰਵਾਈਜ਼ ਕਿਵੇਂ ਕਲੀਅਰ ਹੋਊਗਾ? ਪੋਸੀਬਲ ਨਹੀਂ ਨਾ ਹੈਗਾ। ਹੁਣ ਤੁਸੀਂ
ਪੋਸੀਬਲ ਇਸ ਤਰ੍ਹਾਂ ਹੋ ਸਕਦਾ ਨਾ ਵੀ ਤੁਸੀਂ ਇੱਕ ਨਾ ਜਾ ਕੇ ਉੱਥੇ ਚੈੱਕ ਕਰੋ, ਪਤਾ ਲੱਗੇ ਤੁਹਾਨੂੰ ਵੀ ਵਾਕਈ ਇੱਥੇ ਮਿੱਟੀ ਪੁੱਟੀ ਜਾ ਰਹੀ ਹੈ।
ਤੁਸੀਂ ਗੱਲ ਨਹੀਂ ਸਮਝੇ, ਮੈਂ ਤਾਂ ਕਹਿ ਤਾ ਪਹਿਲਾਂ ਹੀ ਤੁਹਾਨੂੰ ਵੀ ਚੈੱਕ ਕਰ ਦਾਂਗਾ।
ਜੀ।
ਕਰਵਾ ਦਿੰਦਾ, ਕੋਈ ਨਹੀਂ, ਮੈਂ ਚੈੱਕ ਕਰਦਾ ਜੀ।
ਠੀਕ ਹੈ ਜੀ।